ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅਸੀਂ ਆਪਣੇ ਪਿੰਡ 'ਚ ਹੀ ਖੜੇ ਆ ਤੇ ਆ ਸ਼ਿਮਲਾ ਮਿਰਚ ਦੇਖੋ ਲੱਗੀ ਪਈ ਆ ਵੀਰੋ। ਸ਼ਿਮਲਾ ਮਿਰਚ ਤਿਆਰ ਵੀ ਹੋਈ ਪਈ ਆ ਤੇ ਇਹ ਗੁੱਡੀ ਜਾਂਦੇ ਆ, ਇੱਕ ਬੰਦਾ ਗੁੱਡੀ ਜਾਂਦਾ ਇਹਨੂੰ। ਇਹ ਗੁੱਡ ਦੇਖ ਲਓ, 10 ਬੰਦਿਆਂ ਦਾ ਇੱਕ ਅਜਿਹਾ ਯੰਤਰ ਆ, 10 ਬੰਦਿਆਂ ਦਾ ਕੱਲਾ ਬੰਦਾ ਕੰਮ ਕਰੀ ਜਾਂਦਾ। ਤੇ ਤੁਹਾਨੂੰ ਉਹ ਯੰਤਰ ਵੀ ਦਿਖਾਉਂਦੇ ਆ ਤੇ ਆਪਾਂ ਬੰਦੇ ਨਾਲ ਗੱਲਬਾਤ ਵੀ ਕਰਾਉਂਦੇ ਆ, ਕਿੰਨੇ ਦਾ ਸੰਦ ਆਇਆ ਇਹ, ਕੀ ਗੱਲਬਾਤ ਆ। ਆਜੋ ਮੁੰਡਿਓ, ਕਰਦੇ ਆ ਥੋੜੀ ਗੱਲਬਾਤ। ਉਹ ਮੁੰਡੇ ਕੰਮ ਕਰੀ ਜਾਂਦੇ ਆ, ਦਿਖਾਉਂਦੇ ਆ, ਆਜੋ। ਇਹਨੂੰ ਆਪਣੇ ਵੀਰਾਂ ਨੂੰ ਚੱਲਦਾ ਦਿਖਾ, ਪਹਿਲਾਂ ਤਾਂ ਯੰਤਰ ਦਿਖਾ, ਆ ਦਿਖਾ। ਬੰਦ ਕਰ ਲਾ ਬਾਈ, ਬੰਦ ਕਰ ਲਾ ਮਾੜਾ ਜਿਹਾ, ਬੰਦ ਕਰ ਲਾ, ਬੰਦ ਕਰ ਲਾ ਜਮਾ ਬੰਦ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ।
ਕੀ ਨਾਮ ਬਾਈ ਤੇਰਾ?
ਮੱਖਣ।
ਕਿਹੜਾ ਪਿੰਡ ਆ ਤੇਰਾ?
ਜੋਧਪੁਰ ਜੀ।
ਤੇ ਇਹ ਬਾਈ ਤੁਸੀਂ ਆਹ ਕੰਮ ਕਰੀ ਜਾਂਦੇ ਹੋ ਤੇ ਇਹ ਦੇਖ ਲਓ 10 ਬੰਦਿਆਂ ਦਾ ਕੱਲਾ ਸੰਦ ਕੰਮ ਕਰੀ ਜਾਂਦਾ। ਕਿੰਨੇ ਦਾ ਸੰਦ ਆਇਆ, ਕੀ ਗੱਲਬਾਤ ਆ, ਮੈਨੂੰ ਸਾਰੀ ਗੱਲਬਾਤ ਦੱਸ ਇਹਦੇ ਬਾਰੇ।
ਇਹ 70 ਤੇ 90 ਦੇ ਇਹ ਜੇ ਲਗਭਗ ਜੇ ਆਇਆ ਜੀ।
ਅੱਛਾ, ਉੱਚੀ ਬੋਲ ਮਾੜਾ ਜਿਹਾ। ਤੇ ਇਹ ਫਿਰ ਹੁਣ ਤੁਸੀਂ ਇਹਦਾ ਗੁੱਡ ਕੇ ਇਹ ਤੋਂ ਬਾਅਦ ਕੀ ਕਰੋਗੇ ਇਹਦਾ?
ਅੱਛਾ ਜੀ। ਇਹਦੇ ਨਾਲ ਮਿੱਟੀ ਲਾਵਾਂਗੇ ਜੀ।
ਠੀਕ ਆ।
ਅੱਗੇ ਤਰਪਾਲੀ ਨਾਲ ਮਿੱਟੀ ਇਹ ਬਣਦਾ ਨਹੀਂ ਸੀ ਵਧੀਆ, ਹੁਣ ਵਧੀਆ ਬਣਾਉਂਦਾ।
ਅੱਛਾ, ਪਹਿਲਾਂ ਤੁਸੀਂ ਉਹ ਜਿਹੜਾ ਟਾਇਰ ਜਿਹਾ ਲੱਗਿਆ ਹੁੰਦਾ ਉਹਦੇ ਨਾਲ ਕੰਮ ਕਰਦੇ ਰਹੇ ਹੋ?
ਦੂਜੀ ਤਰਪਾਲੀ ਮਾਰ ਖਿੱਚਣ ਵਾਲੀ ਹੱਥਾਂ ਨਾਲ।
ਤਰਪਾਲੀ ਨਾਲ। ਠੀਕ ਆ।
ਹੁਣ ਇਹਦੇ 'ਚ ਰੇਹ ਪਾ ਕੇ।
ਇਹ ਸੰਦ ਫਿਰ ਕਿੰਨੇ ਚਿਰ ਚ ਕਿੰਨਾ ਵਾਹਣ ਤਿਆਰ ਕਰ ਦਿੰਦਾ ਇਹ?
ਇਹ ਯਾਰ ਸਾਰੇ ਦਿਨ ਚ 4 ਕਿੱਲੇ ਮਾਰ ਦਿੰਦਾ ਇਹ।
ਠੀਕ ਆ। ਤੇਲ ਕਿੰਨਾ ਖਾਂਦਾ ਇਹ?
ਤੇਲ ਤਾਂ ਇਹੀ ਖਾਂਦਾ ਹੋਊਗਾ, 4-5 ਲੀਟਰ ਖਾ ਜਾਂਦਾ।
ਕਿੱਲੇ ਦਾ ਕਿੰਨਾ ਖਾਂਦਾ ਇਹ?
ਕਿੱਲੇ ਦਾ 1.5 ਕੁ ਲੀਟਰ ਖਾਂਦਾ ਹੈ।
ਠੀਕ ਆ। ਫੇਰ ਤਾਂ ਬਈ ਇਹ 10 ਬੰਦਿਆਂ ਦਾ ਕੱਲਾ ਬੰਦਾ ਦੇਖ ਲਓ ਕੰਮ ਕਰਦਾ, 10 ਬੰਦੇ ਵੀ ਨਹੀਂ ਕਰਦੇ, 100 ਰੁਪਏ ਦੇ ਤੇਲ ਨਾਲ ਕਿੱਲੇ 'ਚ ਫਿਰ ਜਾਂਦਾ।
ਹਾਂ।
ਇਹ ਫੇਰ ਬਾਈ ਸਾਰੀ ਹੁਣ ਕੱਖ ਪੱਠੇ ਨਾਲ ਲਾਉਂਗੇ ਮਿੱਟੀ ਫੇਰ ਤੁਸੀਂ ਇਹ?
ਹਾਂ।
ਠੀਕ ਆ। ਹਾਂਜੀ ਭਰਾ, ਜੇ ਕਿਸੇ ਨੇ ਮਿਰਚ ਗੁੱਡਣੀ ਆ, ਠੀਕ ਆ, ਤੇ ਇਹ ਬਾਈਆਂ ਦਾ ਨੰਬਰ ਵੀ ਦੇ ਦੇਣਾ ਤੁਹਾਨੂੰ। ਤੇ ਇਹ ਸੰਦ ਬਹੁਤ ਹੀ ਚੰਗਾ ਵਧੀਆ ਸੰਦ ਆ, 10 ਬੰਦਿਆਂ ਦਾ ਕੱਲਾ ਸੰਦ ਕੰਮ ਕਰੀ ਜਾਂਦਾ ਇਹ।
ਜੇ ਕਿਸੇ ਭਰਾ ਨੇ ਲਿਆਉਣੀ ਆ ਮਿਰਚਾਂ ਕੁੱਟਣ ਖਾਤਰ, ਇਹ ਲੱਖ ਰੁਪਏ ਦਾ ਸੰਦ ਆ ਇਹ, ਤੇ ਢਿੱਲੋਂ ਪਾਵਰ ਵਾਲਿਆਂ ਦਾ ਸੰਦ ਆ ਇਹ। ਇਹਨਾਂ ਦਾ ਨੰਬਰ ਵੀ ਤੁਹਾਨੂੰ ਦੇ ਦਾਂਗੇ, ਸਕਰੀਨ ਤੇ ਦੇ ਦਾਂਗੇ ਨੰਬਰ, ਤੇ ਜਰੂਰ ਸੰਪਰਕ ਕਰ ਲਓ ਭਰਾਵਾਂ ਨਾਲ। ਤੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ 'ਚ ਕਰਕੇ ਦੱਸੋ ਤੁਹਾਨੂੰ ਇਹ ਸੰਦ ਕਿਵੇਂ ਲੱਗਿਆ। ਠੀਕ ਆ, ਓਕੇ ਵੀਰੇ, ਧੰਨਵਾਦ। ਤੁਹਾਨੂੰ ਨੰਬਰ ਸਕਰੀਨ ਤੇ ਆ ਜਾਊਗਾ ਇਹਨਾਂ ਦਾ। ਦੱਸ, ਆਹ ਮਿਰਚ ਕਿੰਨੇ ਚਿਰ ਦੀ ਆ ਤੇ ਕਿੰਨੀ ਮਿਰਚ ਤੋੜਤੀ ਤੁਸੀਂ ਇਦੂੰ ਪਹਿਲਾਂ?
ਪਹਿਲਾਂ ਸੀ ਬਾਈ ਗੱਡੀ ਭਰਤੀ ਇੱਕ।
ਠੀਕ ਆ।
ਗੱਡੀ।
ਠੀਕ ਆ।
ਹਾਂ, ਤੇ 2.5 ਮਹੀਨੇ ਦੀ ਮਿਰਚ ਆ।
ਠੀਕ ਆ। ਠੀਕ ਆ। ਕਿੰਨੇ ਕਿੱਲੇ ਮਿਰਚ ਆ ਤੁਹਾਡੇ ਕੋਲੇ?
15 ਕਿੱਲੇ ਮਿਰਚ ਆ ਬਾਈ।
ਠੀਕ ਆ।
ਖਰਬੂਜਾ, ਹੋਰ ਵੀ ਕਾਫੀ ਮਨ ਸਬਜ਼ੀਆਂ ਬਣਦੀਆਂ।
ਠੀਕ ਆ।
ਖੀਰਾ ਵਗੈਰਾ।
ਠੀਕ ਆ।
ਹਾਂ, ਬਸ ਇਹ ਗੱਲ ਆ।
ਠੀਕ ਆ। ਆਹ ਮਿਰਚਾਂ ਦੇਖ ਲਓ ਬਾਈ।
ਆਹ ਮਿਰਚਾਂ ਦੇਖ ਲਓ ਬਾਈ, ਆਹ 2.5 ਮਹੀਨੇ ਦੀ ਮਿਰਚ ਆ ਬਾਈ।
ਆਹ ਦੇਖ ਲਓ ਬਾਈ, ਏਡੀਆਂ ਏਡੀਆਂ ਲੱਗੀਆਂ
ਜੇ ਕੋਈ ਬੰਦਾ ਕਹੇ ਝੂਠ ਆ, ਇਹ ਗੱਲ ਸੱਚ ਆ ਬਾਈ। ਕੱਲੀ ਕੱਲੀ ਮਿਰਚ ਤੇ ਦੇਖ ਲਓ ਬਾਈ, ਉਹ ਦੇਖ ਛੋਟੇ ਛੋਟੇ ਮਿਰਚਾਂ ਲੱਗੀਆਂ ਪਈਆਂ। ਇੱਕ ਵਾਰੀ ਤੋੜਤੀਆਂ ਬਾਈ, ਆਹ ਦੇਖੋ ਬਾਈ ਜੀ, ਹੈਂ ਦੋ ਲੱਗੀਆਂ ਪਈਆਂ, ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ। ਚੌਕੇ ਦੀ ਮਾਂ ਬਾਪੂ।
ਠੀਕ ਆ, ਠੀਕ ਆ। ਆਹ ਦੇਖ ਲੈ ਬਾਈ, ਸਾਰੀ ਮਿਰਚ ਲੱਗੀ ਪਈ ਆ, 15-20 ਕਿੱਲੇ ਮਿਰਚ।
ਨਹੀਂ ਵੱਜਦਾ ਬਾਈ, ਕੋਈ ਝੂਠ ਨਹੀਂ ਚੱਲਦਾ ਵੀਡੀਓ ਦੇ ਵਿੱਚ, ਆਪਾਂ ਸਹੀ ਗੱਲ ਕਹਿਣੀ ਆ ਬਾਈ।
ਠੀਕ ਆ।
ਆਹ ਦੇਖੋ ਬਾਈ, ਤੁਹਾਡੇ ਸਾਹਮਣੇ ਮਿਰਚ ਖੜੀ ਆਈ, ਤਿਆਰ ਹੋਈ।
ਬਹੁਤ ਚੰਗੀ ਵੈਰਾਈਟੀ ਆ। ਵੈਰਾਈਟੀ ਬਾਈ ਕਿਹੜੀ ਆ ਇਹ?
ਵੈਰਾਈਟੀ ਦਾ ਨਹੀਂ ਬਾਈ, ਉਹ ਸਾਡੇ ਮਾਲਕ ਨੂੰ ਪਤਾ।
ਠੀਕ ਆ, ਠੀਕ ਆ।
ਆਪਾਂ ਕੰਮ ਵਾਲੇ ਬੰਦੇ ਆ।
ਠੀਕ ਆ ਬਾਈ। ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਕਰਕੇ ਦੱਸੋ ਤੁਹਾਨੂੰ ਆਹ ਵੀਡੀਓ ਕਿਵੇਂ ਲੱਗੀ, ਤੇ ਧੰਨਵਾਦ ਤੁਹਾਡਾ।